ਗਸਸਪੀ ਸਾਹਿਬ ਗੁਰਦਾਸਪੁਰ ਜੀ ਦੇ ਨਿਜ ਦੇਸ਼ਾ ਨਿਰਦੇਸ਼ਕ ਜਿਹੜੇ ਭੜੇ ਪਰਸ਼ਾਨੀ ਚੈਕਿੰਗ ਸੰਬੰਧੀ ਅਤੇ ਨਸ਼ੇ ਦੀ ਰੋਕਥਾਮ ਸੰਬੰਧੀ ਮੈਂ ਚੱਲ ਰਹੀ ਸੀ ਇਸ ਦੌਰਾਨ ਸਾਡੀ ਪੁਲਿਸ ਨੂੰ ਇੱਕ ਮੁਖਬਰੀ ਮਿਲੀ ਕਿ ਇੱਕ ਟੈਂਕਰ ਵਿੱਚ ਤੇਲ ਵਾਲੇ ਟੈਂਕਰ ਵਿੱਚ ਸ਼ਰਾਬ ਦੀਆਂ ਬੇਟੀਆਂ ਲਿਆ ਕੇ ਨਵੇਂ ਤਰੀਕ ਨੂੰ ਤਸਕਰੀ ਕੀਤੀ ਜਾ ਰਹੀ ਹੈ ਜਿਸ ਸੰਬੰਧੀ ਅਸਰ ਤੋਂ ਸਾਡੇ ਸਦਰ ਤੇ ਸਪੈਸ਼ਲ ਫੋਰਸ ਦੇ ਇਨਸਪੈਕਟਰ ਜਸਵੀਰ ਸਿੰਘ ਨਾਕਾ ਬਬਰੀ ਪਾਸਤੇ ਲਾਇਆ ਹੋਇਆ ਸੀ ਤੇ ਇੱਕ ਟੈਂਕਰ ਨੂੰ ਰੋਕ ਕੇ ਚੈੱਕ ਕੀਤਾ ਉਸ ਵਿੱਚੋਂ 41 ਪੇਟੀਆਂ ਸ਼ਰਾਬ ਮਿਕ ਡਾਵਲ ਬਰੰਦ ਹੋਈ ਜਿਸ ਤੇ ਥਾਣਾ ਸਦਰ ਵਿੱਚ ਅਫੇਅਰ ਲੋਜ ਕਰ ਲਈ ਗਈ ਹੈ ਦੋ ਚੀਨੂ ਟਰੱਕ ਡਰਾਈਵਰ ਨੂੰ ਗ੍ਰਪਤਾ ਕਰ ਲਿਆ ਗਿਆ ਹਰ ਕਿਦੋਂ ਤੋਂ ਲੱਗੇ ਦੇਖੀਏ ਇਸ ਧੰਦੇ ਦੇ ਵਿੱਚ ਕਿ ਉਹ ਇਹ ਕਿੱਥੋਂ ਦੇ ਜੜੇ ਨਿਕਲੇ ਕੀ ਪਛਾਣ ਹੋਈ ਅੱਜ ਇਹਨਾਂ ਇਨਵੈਸਟੀਗੇਸ਼ਨ ਪਾਰਟ ਆਹੀਂ ਅੱਜ ਕੋਸ਼ਿਸ਼ ਕਰ ਰਹੇ ਹਾਂ ਤੇ ਬੈਕਵਰਡ ਤੇ ਫਾਰਵਰਡ ਲਿੰਕਾਂ ਜਿਹੜੇ ਪਤਾ ਕਰਾਂਗੇ ਕਿ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਲੈ ਕੇ ਜਾਣਾ ਤਰੀਕਾ ਕੀ ਬਣਾਇਆ ਸੀ ਤਰੀਕਾ ਜਦ ਥੇਰ ਵਾਲਾ ਟੈਂਕਰ ਹੁੰਦਾ ਉਹਦੇ ਵਿੱਚ ਖਾਣੇ ਬਣਾਏ ਹੋਏ ਸੀ ਤੋਂ ਦੇ ਵਿੱਚ ਪੇਟੀਆਂ ਰੱਖੀਆਂ ਸੀ ਚੰਡੀਗੜ੍ਹ ਪਹੁੰਚਿਆ ਇਹ ਚੰਡੀਗੜ ਇਹ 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 ਤਾਂ ਨਾ ਹੈਗਾ ਜੀ ਬਲਵਿੰਦਰ ਸਿੰਘ ਸਨਵ ਜਸਵਿੰਦਰ ਸਿੰਘ ਹੁਸ਼ਿਆਰ ਕੋਲ ਲੈਣ ਵਾਲਾ ਇਹਦਾ ਸਪਲਾਈ ਕਿਤੇ ਕਿਤੇ ਕਰਦੇ ਆ ਇਹ ਅਜੇ ਤੱਕ ਪੁੱਛ ਕਿਸ ਕਰਨੀ ਆ ਵੀ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਨੇ ਸਪਲਾਈ ਕਰਨੀ ਆ ਟੈਂਕਰ ਸਦਾ ਆਪਣਾ ਸੀ ਜੇ ਨਹੀਂ ਕਰਾਈ ਕਰਾਈ ਜੀ ਟੈਂਕਰ ਕਰਾਈ ਤੇ ਸੀ ਇਹ ਡਰਾਈਵਰ ਸੀ ਇਹ ਖਾਸੇ ਦੇ ਵਾਸਤੇ ਬਣਾ ਕੇ ਆਏ ਇਸੇ ਵਾਸਤੇ ਸਪੈਸ਼ਲਿਸਟ ਦੇ ਵਾਸਤੇ ਬਣਾਏ ਉਹਦੇ ਚ ਖਾਣੇ ਬਣਾਏਗੇ ਕਿ ਇਹਨੂੰ ਪੜਨਾ ਚੱਲੇ ਵੀ ਤੇਲ ਲੈ ਕੇ ਜਾ ਰਹੇ ਆ ਉਹ ਵੀ ਕਰਾਂਗੇ ਤੇ ਦੇਸਪਲ ਪੁਛ ਕਿਸ ਕੋਰਤਾਲ ਕਰਾਂਗੇ ਸਾਰਾ ਜੋ ਇਨਵੈਸਟੀਗੇਸ਼ਨ ਵਿੱਚ ਜੋ ਦੋਸ਼ੀ ਪਾਜਣਗੇ ਸਾਰਿਆਂ ਨੂੰ ਰੈਸਟ ਕੀਤਾ ਜਾਵੇ। ਪੀਐਸਪੀ ਕਰਦਾ ਵੀ ਹੈ ਕਿ ਜਸ ਇਸੇ ਵਾਸਤੇ ਨਹੀਂ ਨਹੀਂ ਸਭ ਇਸੇ ਕੰਮ ਵਾਸਤੇ ਪਲਾਨ ਹੈ। ਖਾਨੇ ਕੀਦਾਂ ਦੇ ਲਈ ਕੋਈ ਟੈਕ ਨਹੀਂ ਆ ਜਾ ਸਕਦਾ। ਆਹ ਉਹਦੇ ਵਿੱਚ ਪਾਰਟੀਸ਼ਨ ਕੀਤੀ ਹੋਈ ਜਿਹੜਾ ਉਹਦਾ ਟੈਂਕਰ ਦੇ ਵਿੱਚ ਪਾਰਟੀਸ਼ਨ ਕੀਤੀ ਹੋਈ। ਸਾਰੇ ਨੈਕ ਬੰਦਾ ਜਾਂ ਇਹ ਗਰੋਅ ਆ ਜਾਂ ਕਿੰਨੇ ਮੈਂਬਰ ਇਹ ਸਰ ਪੁੱਛੂਗਾ ਕਿ ਹੁਣ ਅਸੀਂ ਥੋੜੀ ਦੇਰ ਪਹਿਲਾਂ ਫੜਿਆ ਸਾਰਾ ਹੈ ਪੂਰਾ ਵੈਰੀਫਾਈ ਕਰਾਂਗੇ ਤੇ ਇਸ ਬਾਰੇ ਫਿਰ ਆਪ ਜੀ ਨੂੰ ਸੂਚਿਤ ਕਰਾਂਗੇ। جتنا کھانے بنائے گئے ہے 700 روپے ظاہر کی ہے مطلب پہلے بھی کر چکے ہوں گے کیونکہ بالکل بالکل کر دیتے ہیں تے آیا کوئی سمجھ کی پہلے کچھ نہیں کیا نہیں اس تے کوئی بریکی نہ پوچھ کچھ نہیں کی تھی بریکی نے پوچھ کچھ کر کے سارا جو معاملہ اپجدے دے نوٹس لے لیا دیں ہیں رین والا کس طرح ڈرائیو اے ڈرائیور چاپر بنا لیں گے ٹھیک ٹھیک ہے